ਕਬੀਰ ਨਿਰਮਲ ਬੂੰਦ ਆਕਾਸ਼ ਕੀ ਪਰ ਗਈ ਭੂਮ ਵਿਕਾਰ, ਬਿਨ ਸੰਗਤ ਇਉ ਮਾਨ ਈ ਹੋਏ ਗਈ ਭੱਠ ਸਾਰ।
ਕਬੀਰ ਨਿਰਮਲ ਬੂੰਦ ਆਕਾਸ਼ ਕੀ, ਜਿਹੜੀ ਆਕਾਸ਼ ਬਾਣੀ ਦੀ ਨਿਰਮਲ ਬੂੰਦ ਹੈ, ਜੇ ਐਸੀ ਧਰਤੀ ਐਸੇ ਹਿਰਦੇ 'ਚ ਜਾ ਪਵੇ ਜਿਹੜੇ ਵਿਕਾਰੀ ਹਿਰਦਾ ਹੋਵੇ, ਪੜ ਗਈ ਭੂਮ ਵਿਕਾਰ।
ਵਿਕਾਰ।
ਵਿਕਾਰੀ ਭੂਮੀ 'ਚ ਜੇ ਜਾ ਕੇ ਪੈ ਜੇ ਬੂੰਦ, ਐ ਸਮਝੋ Gurbani ਜੇ ਕੋਈ ਵਿਕਾਰੀ ਆਦਮੀ, ਆਮ ਆਦਮੀ ਸੁਣ ਲਵੇ, ਉਹ ਸਮਝੋ ਜਿਵੇਂ ਇੱਕ ਭੱਠੀ 'ਚ ਬੂੰਦ ਗਿਰ ਗਈ ਜਲਦੀ 'ਚ, ਉਹ ਸਵਾਹ 'ਚ ਰਲ ਜੂਗੀ ਜਾਂ ਫਿਰ ਸੜ ਜੂਗੀ, ਖਤਮ ਹੋ ਜੂਗੀ। ਉੱਥੇ ਜਾਣੀ ਉਹਦਾ ਕੋਈ ਲਾਭ ਨਹੀਂ ਹੋਣਾ, ਉਹਨੇ ਕੋਈ ਕਰਾਮਾਤ ਨਹੀਂ ਉੱਥੇ ਦਿਖਾਉਣੀ ਕਬੂਤ ਨੇ। ਐ ਇੱਕ ਅੱਧੀ ਗੱਲ ਸੁਣੀ ਹੋਈ Gurbani ਦੀ ਕੋਈ ਲਾਭਦਾਇਕ ਨਹੀਂ ਹੈ, ਅਸਰ ਨਹੀਂ ਕਰਦੀ।
ਅਸਰ ਨਹੀਂ ਕਰਦੀ,
ਜੇ ਵਿਕਾਰ ਨੇ, ਲੋਭ ਪ੍ਰਬਲ ਹੈ, ਮੋਹ ਲੋਭ ਜੇ ਬਹੁਤ ਜ਼ਿਆਦਾ ਹੈ ਨਾ ਜਿਹੜੇ ਹਿਰਦੇ 'ਚ, ਉੱਥੇ ਨਹੀਂ ਅਸਰ ਕਰਦੀ। ਕਰਦੀ ਕਿੱਥੇ ਹੈ ਅਸਰ? ਯਾਨੀ ਗੱਲਾਂ ਸਾਰੀਆਂ ਹੀ ਰਹਿੰਦੀਆਂ ਨੇ, ਨਿਰਮਲ ਬੂੰਦ ਹਮੇਸ਼ਾ ਰਹਿੰਦੀ ਹੈ। ਸਾਰੇ ਲੋਕ ਮੰਨਦੇ ਨੇ ਕਿ ਅੱਖਾਂ ਨੂੰ ਦੀਂਦਾ ਨਹੀਂ ਪਰਮੇਸ਼ਰ, ਫਿਰ ਵੀ ਅੱਖਾਂ ਦੀ ਗੱਲ ਮੰਨਦੇ ਰਹਿੰਦੇ ਨੇ, ਦਰਸ਼ਨ ਮੂਰਤੀ ਤੇ ਕਰਦੇ ਰਹਿੰਦੇ ਨੇ, ਫਿਰ ਵੀ ਪੀਰਾਂ ਪੈਗੰਬਰਾਂ ਨੂੰ ਦੇਹ ਰੂਪ 'ਚ ਮੰਨਦੇ ਰਹਿੰਦੇ ਨੇ, ਨਾਲੇ ਜਾਣਦੇ ਨੇ ਵੀ ਉਹ ਆਉਂਦਾ ਨਹੀਂ ਦੇਹ ਵਿੱਚ, ਵੀ ਉਹ ਜਨਮ ਨਹੀਂ ਲੈਂਦਾ, ਫਿਰ ਵੀ ਜਨਮ ਲੈਂਦੇ ਵਾਲਿਆਂ ਨੂੰ ਗੁਰੂ ਮੰਨਦੇ ਰਹਿੰਦੇ ਨੇ। ਉਹ ਵਿਕਾਰੀ ਭੂਮੀ ਹੁੰਦੀ ਹੈ ਓਨਾ ਚਿਰ, ਧਰਤੀ ਤੇ ਵਿਕਾਰ ਜ਼ਿਆਦਾ ਹੁੰਦੇ ਨੇ, ਵਿਕਾਰ ਰਹਿਤ ਨਹੀਂ ਕੋਈ ਹੁੰਦਾ, ਵਿਕਾਰ ਰਹਿਤ ਪ੍ਰਚਾਰ ਨਹੀਂ ਹੋਇਆ ਹੁੰਦਾ। ਵਿਕਾਰੀ ਭੂਮੀ ਹੁੰਦੀ ਹੈ ਸਾਰੀ ਇਹ ਸ੍ਰਿਸ਼ਟੀ ਤੇ ਵਿਕਾਰ ਹਾਵੀ ਹੁੰਦੇ ਨੇ, ਲੋਭ ਹਾਵੀ ਹੁੰਦਾ, ਮੋਹ ਹਾਵੀ ਹੁੰਦਾ, ਉਸ ਵੇਲੇ ਨਹੀਂ ਕੋਈ ਫਰਕ ਪੈਂਦਾ, ਅਸਰ ਨਹੀਂ ਪੈਂਦਾ, ਕਿਉਂ ਸੰਗਤ ਨਹੀਂ ਹੁੰਦੀ ਉੱਥੇ। ਇਹ ਤਾਂ ਬੜੀ ਕੋਈ ਸੰਗਤ ਤਕੜੀ ਹੋਵੇ ਜਾਂ ਵਿਕਾਰੀ ਭੂਮੀ ਨਾ ਹੋਵੇ। ਜਿਵੇਂ ਕਬੀਰ ਦੀ ਭੂਮੀ ਹਿਰਦਾ ਵਿਕਾਰੀ ਨਹੀਂ ਹੈ, ਕੁਝ ਗੱਲਾਂ ਉਹਨੇ ਸੁਣ ਲਈਆਂ, ਉਹ ਗੱਲਾਂ ਨੂੰ ਫੜ ਕੇ ਬਹਿ ਗਿਆ, ਇਕੱਠੀਆਂ ਕਰਕੇ ਖਾਸੀਆਂ ਬੂੰਦਾਂ ਇਕੱਠੀਆਂ ਕਰ ਲਈਆਂ ਉਹਨੇ।
ਅੱਗੇ ਦੇਖੋ, ਪੜ ਗਈ ਭੂਮ ਬੇਕਾਰ। ਹਾਂ,
ਬਿਨ ਸੰਗਤ ਇਉ ਮਾਨ ਈ ਹੋਏ ਗਈ ਭੱਟ ਛਾਰ।
ਬਿਨ ਸੰਗਤ ਇਉ ਮਾਨ ਨਹੀਂ, ਜੇ ਗਾਹਾਂ ਨੂੰ ਕੋਈ ਸੰਗਤ ਨਹੀਂ ਮਿਲੀ
ਹੋਏ ਗਈ ਭੱਟ ਛਾਰ।
ਭੱਠੀ ਚ ਸੁਆਹ ਬਣ ਗਈ, ਸੁਆਹ ਚ ਰਲ ਗਈ। ਸੰਗਤ ਮਿਲਣੀ ਚਾਹੀਦੀ ਹੈ। ਹਾਂ,
ਕਬੀਰ ਨਿਰਮਲ ਬੂੰਦ ਆਕਾਸ਼ ਕੀ।
ਜਦੋਂ ਕੋਈ ਆਦਮੀ ਇੱਥੇ ਗੁਰਮੁਖ ਨਹੀਂ ਹੈਗਾ, ਬੜੇ ਬੜੇ ਚੰਗੇ ਹਿਰਦਿਆਂ ਵਾਲੇ ਵੀ ਆਦਮੀ ਵਾਂਝੇ ਰਹਿ ਜਾਂਦੇ ਨੇ ਤਤ ਗਿਆਨ ਤੋਂ। ਭਾਵੇਂ ਉਹ ਸੁਣਦੇ ਨੇ, ਪਰ ਫਿਰ ਵੀ ਉਹਨਾਂ ਦੀ ਜਿਵੇਂ ਸੁਆਹ ਦੇ ਵਿੱਚ ਬੂੰਦ ਤਾਂ ਗਿਰ ਗਈ ਜ਼ਰੂਰ, ਕੋਈ ਰਿਜ਼ਲਟ ਕੋਈ ਨਹੀਂ। ਭੱਠੀ ਦੇ ਵਿੱਚ ਜਿਹੜੀ ਸੁਆਹ ਹੁੰਦੀ ਹੈ, ਭੱਠੀ ਦੇ ਉੱਤੇ ਹੁੰਦੀ ਹੈ ਸੁਆਹ, ਜ਼ਮੀਨ ਥੱਲੇ ਹੁੰਦੀ, ਉੱਪਰੇ ਰਹਿ ਗਈ ਸੁਆਹ 'ਚ, ਇਹਦੀ ਬਕਾਰਾਂ 'ਚ ਰਹਿ ਗਈ ਉੱਤੇ। ਹਿਰਦੇ 'ਚ ਬਕਾਰ ਨੇ ਨਾ ਸੁਆਹ, ਬਕਾਰਾਂ 'ਚ ਉੱਤੇ ਹੀ ਰਹਿ ਗਈ ਬੂੰਦ, ਥੱਲੇ ਜ਼ਮੀਨ ਤੱਕ ਗਈ ਹੋਈ, ਹਿਰਦੇ ਤੱਕ ਨਹੀਂ ਪਹੁੰਚੀ ਉਹ ਗੱਲ। ਲੋਭ ਨੇ ਰਿਜੈਕਟ ਕਰਤੀ, ਮੋਹ ਨੇ ਰਿਜੈਕਟ ਕਰਤੀ ਉਹ ਗੱਲ। ਲੋ ਜੀ, ਕਿੱਥੇ ਦੁਨੀਆ ਦੇ ਵਿੱਚ ਕੌਣ ਮੰਨ ਲੂਆ ਬੱਚੇ ਦਾ? ਮੋਹ ਨੇ ਰਿਜੈਕਟ ਕਰਤੀ ਬਾਣੀ, ਲੋਭ ਨੇ ਰਿਜੈਕਟ ਕਰਤੀ ਬਾਣੀ। ਲੋਭ ਔਰ ਮੋਹ ਸੁਆਹ ਹੈ ਭੱਠੀ ਦੇ ਉੱਤੇ ਪਈ, ਜ਼ਮੀਨ ਦੇ ਉੱਤੇ ਪਈ। ਹਿਰਦਾ ਭੱਠੀ ਸੀ ਉਹ ਜਿਹੜਾ ਬਕਾਰ ਪਏ ਨਾ, ਸੁਆਹ ਪਈ ਹੈ, ਉਹ ਸੁਆਹ ਸੁਆਹ ਚ ਰਹਿ ਗਈ ਬੂੰਦ, ਥੱਲੇ ਨਹੀਂ ਗਈ। ਉਹਨੇ ਰਿਜੈਕਟ ਸਾਂਭ ਲਈ ਉੱਤੇ ਹੀ, ਲੋਭ ਨੇ ਗਾਂਹ ਨਹੀਂ ਜਾਣ ਦਿੱਤੀ ਥੱਲੇ। ਹਾਂ।